ਹੁਸ਼ਿਆਰਪੁਰ ਦੇ ਕੋਟਫ਼ਤੂਹੀ ਇਲਾਕੇ ਦੀ ਇੱਕ ਨਾਮੀ ਮਠਿਆਈਆਂ ਦੀ ਦੁਕਾਨ ਦੀ ਫੈਕਟਰੀ ਤੇ ਗੁਪਤ ਸੂਚਨਾ ਦੇ ਆਧਾਰ ਤੇ 45 ਕੁਵਿੰਟਲ ਫਰੀਜ਼ਰ ਰੂਮ ਵਿੱਚ ਰੱਖਿਆ ਖੋਆ ਸ਼ੱਕ ਦੇ ਆਧਾਰ ਤੇ ਜ਼ਿਲ੍ਹਾ ਸਿਹਤ ਅਫਸਰ ਵੱਲੋਂ ਸੈਂਪਲ ਭਰ ਕੇ ਸੀਲ ਕਰ ਦਿੱਤਾ ਗਿਆ। ਇਸ ਮੌਕੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਭਾਟੀਆ ਨੇ ਦੱਸਿਆ ਕਿ ਆਪਣੀ ਟੀਮ ਨਾਲ ਇੱਥੇ ਮਠਿਆਈਆਂ ਦੀ ਫੈਕਟਰੀ ਵਿੱਚ ਚੈਕਿੰਗ ਕਰਦੇ ਹੋਏ ਫੈਕਟਰੀ ਦੇ ਅੰਦਰ ਫਰੀਜ਼ਰ ਰੂਮ ਵਿੱਚ ਲਗਭਗ 300 ਤੋਂ ਵੱਧ ਖੋਏ ਦੇ ਬੈਗ ਪਏ ਵੇਖੇ, ਜੋ ਲਗਭਗ 45 ਕੁਵਿੰਟਲ ਦੇ ਕਰੀਬ ਦੱਸਿਆ ਜਾ ਰਿਹਾ ਹੈ। ਸ਼ੱਕ ਦੇ ਆਧਾਰ ਤੇ ਉਹਨਾਂ ਸੈਂਪਲ ਲੈ ਕੇ ਫਰੀਜ਼ਰ ਨੂੰ ਸੀਲ ਕਰ ਦਿੱਤਾ। ਜਦਕਿ ਮੌਕੇ ਤੇ ਵੇਖਣ ਤੇ ਆਇਆ ਕਿ ਫੈਕਟਰੀ ਦੇ ਮਾਲਕਾਂ ਵੱਲੋਂ ਸਿਹਤ ਵਿਭਾਗ ਦੇ ਅਧਿਕਾਰੀਆਂ ਤੇ ਰਾਜਨੀਤਕ ਦਬਾਅ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਇਸ ਸਬੰਧ ਵਿੱਚ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ ਨੇ ਦੱਸਿਆ ਕਿ ਤਿਉਹਾਰਾਂ ਨੂੰ ਵੇਖਦੇ ਹੋਏ ਵਿਭਾਗ ਨੂੰ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਇਹ ਚੈਕਿੰਗ ਕੀਤੀ ਗਈ ਹੈ। ਇਸ ਇਲਾਕੇ ਵਿੱਚ ਫਗਵਾੜਾ ਸਾਈਡ ਤੋਂ ਨਕਲੀ ਪਨੀਰ, ਖੋਆ ਤੇ ਹੋਰ ਮਠਿਆਈਆਂ ਆਦਿ ਵੱਡੇ ਪੱਧਰ ਤੇ ਸਪਲਾਈ ਹੋ ਰਹੀਆਂ ਹਨ, ਜਿਨ੍ਹਾਂ ਨੂੰ ਰੋਕਣ ਲਈ ਵਿਭਾਗ ਵੱਲੋਂ ਮਠਿਆਈਆਂ ਦੀਆਂ ਦੁਕਾਨਾਂ ਤੇ ਵੱਡੇ ਪੱਧਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਤਹਿਤ ਅੱਜ ਇਹ ਚੈਕਿੰਗ ਹੋਈ ਹੈ। ਉਹਨਾਂ ਫੈਕਟਰੀ ਦੇ ਮਾਲਕਾਂ ਨੂੰ ਘਟੀਆ ਤੇ ਨਕਲੀ ਸਮੱਗਰੀ ਨਾ ਵਰਤਣ ਦੀ ਹਦਾਇਤ ਵੀ ਕੀਤੀ। ਇਸ ਫੈਕਟਰੀ ਤੋਂ ਖੋਏ ਦੇ ਸੈਂਪਲ ਲਏ ਹਨ, ਜਿਨ੍ਹਾਂ ਦੀ ਰਿਪੋਰਟ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਫਗਵਾੜਾ ਸਾਈਡ ਤੋਂ ਜਿਹੜਾ ਖੋਇਆ ਵਗੈਰਾ ਇਹ ਆ ਰਿਹਾ ਹੈ, ਦੁੱਧ ਵਗੈਰਾ ਵੀ ਸਪਲਾਈ ਹੋ ਰਿਹਾ ਹੈ। ਔਰ ਉਹਦੇ ਕੰਪਲੇਂਟ ਬੇਸ ਤੇ ਅਸੀਂ ਹਰ ਜਗ੍ਹਾ ਜਿੱਥੇ ਜਿੱਥੇ ਸਾਨੂੰ ਲੱਗਦਾ ਡਾਊਟ, ਮੈਨੂਫੈਕਚਰਿੰਗ ਸਾਈਟ ਤੇ, ਫੈਕਟਰੀ ਸਾਈਟ ਤੇ, ਉੱਥੇ ਅਸੀਂ FSO ਸਾਹਿਬ ਜਿਹੜੇ ਹੈਗੇ ਆ ਸਾਡੇ ਨਾਲ, ਉਹਨਾਂ ਨੂੰ ਭੇਜ ਰਹੇ ਹਾਂ। ਇਨ ਕੇਸ ਜੇ ਸਾਨੂੰ ਡਾਊਟ ਲੱਗਦਾ ਆ ਕਿ ਉੱਥੇ ਦੀ ਕੁਆਲਿਟੀ ਨਹੀਂ ਹੈਗੀ ਅੱਛੀ ਜਾਂ ਕੋਈ ਅੱਛੀਆਂ ਕੰਡੀਸ਼ਨ, ਅਨਹਾਈਜੀਨਿਕ ਕੰਡੀਸ਼ਨਸ ਹੈਗੀਆਂ ਆ, ਉੱਥੇ ਅਸੀਂ ਉਹਨਾਂ ਨੂੰ ਮਤਲਬ ਇੰਪਰੂਵਮੈਂਟ ਦਾ ਵੀ ਨੋਟਿਸ ਦਿੰਦੇ ਆ। ਲੇਕਿਨ ਇੰਨੀ ਕੁਆਂਟੀਟੀ 'ਚ ਜੇ ਅਗਰ ਸਾਨੂੰ ਮਿਲਦਾ ਆ ਖੋਇਆ, ਜਿੱਦਾਂ ਹੁਣ ਅਸੀਂ ਇੱਥੇ ਐਟ ਪ੍ਰੈਜ਼ੈਂਟ ਆਏ ਆ ਜਿਹੜੀ ਫੈਕਟਰੀ 'ਚ, ਉਸ ਤੇ ਸਾਨੂੰ ਕੁਆਂਟੀਟੀ ਤੇ ਡਾਊਟ ਹੋਇਆ ਆ। ਅਸੀਂ ਜਿਹੜਾ ਮਟੀਰੀਅਲ ਵੀ ਦੇਖਿਆ ਆ, ਉਹ ਅਸੀਂ ਸੈਂਪਲਿੰਗ ਲਈ ਭੇਜ ਦੇਵਾਂਗੇ। ਇਨ ਕੇਸ ਜੇ ਸੈਂਪਲਿੰਗ ਠੀਕ ਆਈ ਤੇ ਓਬਵੀਅਸਲੀ ਅਸੀਂ ਉਹਨਾਂ ਨੂੰ ਮਤਲਬ ਰਿਲੀਜ਼ ਵੀ ਕਰ ਸਕਦੇ ਹਾਂ ਤੇ ਟਿਲ ਡੇਟ ਅਸੀਂ ਉਹਨਾਂ ਨੂੰ ਸੀਜ਼ਰ ਕਰਵਾਵਾਂਗੇ। Thank you.
Sir, ਕਿੰਨਾ ਹੈ ਜੀ ਇਹ ਜਿਹੜਾ?
ਇਹ ਨੀਅਰ ਅਬਾਊਟ ਕਿੰਨਾ, 45 ਕੁਇੰਟਲ, ਹਾਂਜੀ, 45 ਕੁਇੰਟਲ।
ਇਹ ਹੁਣ ਸੀਲ ਕਰ ਦਿੱਤਾ ਜੀ?
ਹਾਂਜੀ, ਉਹ ਕਰ ਰਿਹਾ ਸੀ, ਇਹ ਪ੍ਰੋਸੀਜਰ ਚੱਲਦਾ ਪਿਆ ਔਰ ਸੈਂਪਲਿੰਗ ਵੀ ਹੋ ਗਈ ਹੈ ਇਸ ਚੀਜ਼ ਦੀ।